ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਕਈ ਤਰ੍ਹਾਂ ਦੇ ਵਿਸ਼ਿਆਂ ਤੇ ਅਸੀਂ ਗੱਲ ਕਰਦੇ ਹਾਂ ਪਿਛਲੇ ਕੁਝ ਦਿਨਾਂ ਤੋਂ। ਮੇਰੇ ਨਾਲ ਅਮਰਜੀਤ ਸਿੰਘ ਕੰਵਰ ਹੁੰਦੇ ਨੇ, ਬ੍ਰੌਡਵੇ ਇਮੀਗ੍ਰੇਸ਼ਨ ਦੇ ਚੀਫ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਅੱਜ ਵਿ- ਵਿਸ਼ਾ ਬ- ਬੜਾ ਮਹੱਤਵਪੂਰਨ ਹੈ। ਅੱਜ ਫਿਰ ਬਹੁਤ ਸਾਰੇ ਵਿਦਿਆਰਥੀ Spouse Visa ਅਗਰ ਮਿਲਦਾ ਹੈ ਸਪਾਊਸ ਨੂੰ, ਤਾਂ ਹੀ ਬਾਹਰ ਪੜ੍ਹਨ ਜਾਣਾ ਚਾਹੁੰਦੇ ਨੇ, ਜਾਂ ਇੰਜ ਕਹੀਏ Canada 'ਚ ਹੁਣ ਸਿਰਫ ਗ੍ਰੈਜੂਏਟਸ ਨੂੰ Spouse Visa ਹੈ, ਜਿਹੜੇ ਜਿਹੜੇ ਮਾਸਟਰਸ ਜਾਣਗੇ। ਆਸਟ੍ਰੇਲੀਆ ਦੇ ਵਿੱਚ ਪਹਿਲਾਂ ਤੋਂ ਹੀ ਹੈ, ਪਲੱਸ ਟੂ ਵਾਲਿਆਂ ਨੂੰ Spouse Visa ਨਹੀਂ ਹੈ। ਯੂਕੇ 'ਚ ਵੀ ਨਹੀਂ ਹੈ। ਹੁਣ ਹੁਣ ਯੂਰਪ ਦੇ ਵਿੱਚ ਇਹ ਆਪਸ਼ਨ ਹੈ, ਪਰ ਹੈ ਕਿੱਥੇ? ਜਿੱਥੇ ਹਸਬੈਂਡ ਵਾਈਫ ਭਾਵੇਂ ਦਸ ਪਲੱਸ ਟੂ ਵਾਲੇ ਹੋਣ, ਸਪਾਊਸ ਤੇ ਜਾ ਸਕਦੇ ਨੇ। ਕਈ ਥਾਂ ਤੇ ਤਾਂ ਪੂਰੀ ਫੈਮਿਲੀ, ਅਗਰ ਬੱਚੇ ਨੇ, ਅਗਰ ਤੁਸੀਂ ਦਸ ਪਲੱਸ ਟੂ ਤੋਂ ਬਾਅਦ ਗੈਪ ਨਾਲ ਪੜ੍ਹਾਈ ਦੇ ਬੇਸ ਤੇ ਜਾਣਾ ਹੈ ਤੇ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਹੈ, ਤੇ ਫੈਮਿਲੀ visa ਇਹਨੂੰ ਅਸੀਂ ਕਹਿ ਲਈਏ, ਇਹ ਆਪਸ਼ਨਸ ਪੜ੍ਹਾਈ ਵਾਲੀਆਂ ਕਿੱਥੇ ਕਿੱਥੇ ਨੇ, ਅੱਜ ਇਹਦੇ ਤੇ ਬੜੇ ਵਿਸਥਾਰ ਨਾਲ ਸਾਨੂੰ ਕੰਵਰ ਸਾਹਿਬ ਦੱਸਣਗੇ। ਕੰਵਰ ਸਾਹਿਬ, ਬਹੁਤ ਸਵਾਗਤ ਹੈ।
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, ਇਹ ਆਪਸ਼ਨ ਕਿੱਥੇ ਹੈ ਫਿਰ, ਜਿੱਥੇ ਪੜ੍ਹਾਈ ਵੀ ਹੋਵੇ, ਪੀਆਰ ਦੀ ਵੀ ਸੰਭਾਵਨਾ ਹੋਵੇ, ਫੈਮਿਲੀ ਵੀ ਜਾ ਸਕੇ ਤੇ ਓਪਰਾ ਵੀ ਨਾ ਲੱਗੇ?
ਬਿਲਕੁਲ ਜੀ, ਹੁਣ ਬਹੁਤ ਸਾਰੇ ਲੋਕਾਂ 'ਚ ਇਹ ਰੁਝਾਨ ਜਿਹੜਾ ਆ, ਹੁਣ study visa ਕਾਫੀ ਹੱਦ ਤੱਕ ਨਾਂ ਦਾ visa ਹੋਈ ਜਾਂਦਾ। ਬਹੁਤ ਸਾਰੇ ਪਰਿਵਾਰ ਇਹਦੇ ਪਿੱਛੇ ਮਾਈਗ੍ਰੇਸ਼ਨ ਕਰ ਰਹੇ ਨੇ ਇਹਦੇ ਨਾਮ ਦੇ ਉੱਤੇ। ਸੋ Spouse Visa ਬਹੁਤ ਸਾਰੇ ਦੋਸਤ ਲੱਭਦੇ ਨੇ, ਬਹੁਤ ਸਾਰੇ ਕਲਾਇੰਟਸ ਸਾਡੇ ਕੋਲ ਆਉਂਦੇ ਨੇ ਜਿਹੜੇ ਪਰਿਵਾਰ ਦੇ ਨਾਲ ਜਾਣਾ ਚਾਹੁੰਦੇ ਨੇ, ਪਰ ਆਪਸ਼ਨਸ ਨਹੀਂ ਮਿਲਦੀਆਂ। ਆਪਸ਼ਨਸ ਮਿਲਦੀਆਂ, ਕੰਟਰੀ ਬਾਰੇ ਸਮਝ ਨਹੀਂ ਆਉਂਦੀ ਜਾਂ ਰੂਲਸ ਦੀ ਸਮਝ ਨਹੀਂ ਆਉਂਦੀ। ਸੋ ਅੱਜ ਆਪਾਂ ਇੱਕ ਓਵਰਆਲ ਜਿਹੀ ਗੱਲ ਕਰਾਂਗੇ ਕਿ Spouse Visa ਕਿੱਥੇ ਕਿੱਥੇ ਪੋਸੀਬਲ ਹੈ। ਤੋ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਇਹ Canada ਪੋਸੀਬਲ ਹੈ, ਯੂ ਐਸ ਪੋਸੀਬਲ ਹੈ, ਯੂਕੇ ਪੋਸੀਬਲ ਹੈ, ਫਿਨਲੈਂਡ ਪੋਸੀਬਲ ਹੈ ਤੇ ਡੈਨਮਾਰਕ ਪੋਸੀਬਲ ਹੈ। ਪੰਜ ਕੰਟਰੀਆਂ ਨੋਟ ਕਰ ਲਓ। ਹੁਣ ਇੱਕ ਇੱਕ ਕਰਕੇ ਇਹਨਾਂ ਤੇ ਗੱਲ ਕਰਾਂਗੇ। Canada Canada ਦੇ ਨਵੇਂ ਰੂਲਸ ਦੇ ਅਕੋਰਡਿੰਗ ਜਿਹੜਾ ਬੱਚਾ ਮਾਸਟਰਸ ਪ੍ਰੋਗਰਾਮ ਲਈ ਜਾ ਰਿਹਾ, ਉਹ ਆਪਣੇ ਪਰਿਵਾਰ ਨੂੰ ਲੈ ਕੇ ਜਾ ਸਕਦਾ, ਜਾਂ ਫਿਰ ਕੋਈ ਪਲੱਸ ਟੂ ਸਟੂਡੈਂਟ ਹੈ ਤਾਂ ਉਹ ਇੱਕ ਬੈਚਲਰ ਡਿਗਰੀ ਪ੍ਰੋਗਰਾਮ ਲਈ ਜਾ ਰਿਹਾ ਔਰ ਉਹ ਡਿਗਰੀ ਪ੍ਰੋਗਰਾਮ ਜਿਹੜਾ ਉਹ ਸਕਿੱਲ ਬੇਸਡ ਹੈ। ਸੋ ਸਕਿੱਲ ਬੇਸ ਦੇ ਵਿੱਚ ਇੰਜੀਨੀਅਰਿੰਗ ਸੈਕਟਰ ਆ ਜਾਂਦਾ ਹੈ, ਮੈਡੀਕਲ ਦੇ ਕੁਝ ਸੈਕਟਰ ਆ ਜਾਂਦੇ ਨੇ, ਨਰਸਿੰਗ ਆ ਜਾਂਦਾ ਹੈ। ਅਗਰ ਇਹਨਾਂ ਪ੍ਰੋਗਰਾਮਸ ਦੇ ਡਿਗਰੀ ਪ੍ਰੋਗਰਾਮਸ 'ਚ ਜਾਂਦੇ ਹੋ, ਬੈਚਲਰ ਡਿਗਰੀ ਪ੍ਰੋਗਰਾਮ 'ਚ ਜਾਂਦੇ ਹੋ, ਤਾਂ ਤੁਸੀਂ ਪਰਿਵਾਰ ਨੂੰ ਲਿਜਾ ਸਕਦੇ ਹੋ, ਜਾਂ ਤੁਸੀਂ ਕਿਸੇ ਵੀ ਮਾਸਟਰਸ ਪ੍ਰੋਗਰਾਮ 'ਚ ਜਾਂਦੇ ਹੋ ਤਾਂ ਤਾਂ ਵੀ ਤੁਸੀਂ ਫੈਮਿਲੀ ਨੂੰ ਲੈ ਕੇ ਜਾ ਸਕਦੇ ਹੋ। ਦੂਸਰੇ ਪਾਸੇ ਗੱਲ ਕਰੀਏ ਤਾਂ ਆ ਜਾਂਦੇ ਨੇ ਯੂਕੇ ਦੇ Spouse Visa. ਯੂਕੇ ਦੇ ਵਿੱਚ ਜਿਹੜਾ Spouse Visa ਆ, ਉਹ ਤੁਹਾਨੂੰ ਮਾਸਟਰਸ ਪ੍ਰੋਗਰਾਮ ਲਈ ਮਿਲੂਗਾ ਔਰ ਉਹ ਮਾਸਟਰਸ ਰਿਸਰਚ ਬੇਸ ਹੋਣੀ ਚਾਹੀਦੀ ਹੈ, ਨਾਰਮਲ ਨਹੀਂ, ਰਿਸਰਚ ਬੇਸ ਮਾਸਟਰ। ਪੀ ਐਚ ਡੀ, ਇਹ ਦੋ ਪ੍ਰੋਗਰਾਮਾਂ 'ਚ ਲੈ ਜਾ ਸਕਦੇ ਹੋ। ਪੀ ਐਚ ਡੀ ਵੱਖਰੀ ਹੁੰਦੀ ਹੈ, ਮੈਂ ਤੁਹਾਡਾ ਭੁਲੇਖਾ ਕੱਢਣਾ, ਮਾਸਟਰਸ ਵੱਖਰੀ ਹੁੰਦੀ ਹੈ। ਸੋ ਮਾਸਟਰਸ ਦੇ ਵਿੱਚ ਵੀ ਅਲਾਊਡ ਹੈ, ਮੋਸਟਲੀ ਆਇਲਟਸ ਦਾ ਸਕੋਰ ਇੱਥੇ ਮੰਗਿਆ ਜਾਊਗਾ।
ਤੀਸਰੀ ਕੰਟਰੀ ਦੀ ਆਪਾਂ ਗੱਲ ਕਰੀਏ ਯੂ ਐਸ, ਤਾਂ ਯੂ ਐਸ ਦਾ visa ਡੈਫੀਨਿਟਲੀ ਸਪਾਊਸ ਨਾਲ ਪਲੱਸ ਟੂ ਵਾਲਾ ਵੀ ਅਪਲਾਈ ਕਰ ਸਕਦਾ, ਗ੍ਰੈਜੂਏਸ਼ਨ ਵਾਲਾ ਵੀ ਅਪਲਾਈ ਕਰ ਸਕਦਾ। ਬਟ ਇੱਥੇ ਇੱਕ ਚੀਜ਼ ਨੋਟ ਕਰ ਲਓ ਕਿ ਜਿਹੜਾ ਇੱਥੇ Spouse Visa ਤੁਹਾਨੂੰ ਮਿਲਣਾ ਹੈ, ਉਹ ਬਿਨਾ ਇੰਟਰਵਿਊ ਤੋਂ ਨਹੀਂ ਮਿਲਣਾ। ਸੋ ਸਪਾਊਸ ਦੀ ਵੀ ਇੰਟਰਵਿਊ ਹੋਊਗੀ। ਸੋ ਇੱਥੇ ਮੈਂ ਦੂਜੀਆਂ ਕੰਟਰੀਆਂ ਵਾਂਗੂ ਤੁਹਾਨੂੰ ਗਰੰਟੀ ਨਹੀਂ ਦੇ ਸਕਦਾ ਵੀ ਉਹ ਨਾਲ ਜਾਊਗਾ ਹੀ ਜਾਊਗਾ। ਡਿਪੈਂਡ ਕਰਦਾ ਕਿ ਉਹ ਆਪਣੀ ਇੰਟਰਵਿਊ ਕਿੱਦਾਂ ਕਲੀਅਰ ਕਰਦਾ ਹੈ। ਤੀਸਰੇ ਪਾਸੇ ਆਪਾਂ ਆ ਜਾਈਏ ਤਾਂ ਉਹਦੇ ਵਿੱਚ ਹੁਣ ਆਪਣੇ ਕੋਲ ਆ ਜਾਂਦਾ ਹੈ ਫਿਨਲੈਂਡ। ਫਿਨਲੈਂਡ ਇਸ time ਸਭ ਤੋਂ ਸੌਖਾ ਕੰਟਰੀ ਬਣਿਆ ਹੋਇਆ, ਜਿੱਥੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਜਾ ਸਕਦੇ ਹੋ, ਇਕੱਠੇ ਜਾ ਸਕਦੇ ਹੋ, ਇਕੱਠੇ ਟਰੈਵਲ ਕਰ ਸਕਦੇ ਹੋ, ਵਿਦਆਊਟ ਆਈਲੈਟਸ ਜਾ ਸਕਦੇ ਹੋ, ਲੰਬੇ ਚੌੜੇ ਗੈਪ ਦੇ ਨਾਲ ਵੀ ਜਾ ਸਕਦੇ ਹੋ। ਪਲੱਸ ਟੂ ਵਾਲਾ ਵੀ ਪਰਿਵਾਰ ਨੂੰ ਲੈ ਕੇ ਜਾ ਸਕਦਾ ਹੈ ਤੇ ਗ੍ਰੈਜੂਏਸ਼ਨ ਵਾਲਾ ਵੀ ਪਰਿਵਾਰ ਨੂੰ ਲੈ ਕੇ ਜਾ ਸਕਦਾ ਹੈ। ਸੋ ਇਸ time ਸਭ ਤੋਂ ਜਿਹੜਾ ਰਿਲੈਕਸ ਸਿਸਟਮ ਆ, ਉਹ ਫਿਨਲੈਂਡ ਦੇ ਵਿੱਚ ਹੈ। ਔਰ ਖੂਬਸੂਰਤੀ ਫਿਨਲੈਂਡ ਦੀ ਮੈਨੂੰ ਦੱਸਣ ਦੀ ਲੋੜ ਨਹੀਂ। ਤੁਸੀਂ YouTube ਤੇ ਸਰਚ ਕਰੋ ਮਾੜਾ ਜਿਹਾ ਫਿਨਲੈਂਡ ਸਟੂਡੈਂਟਸ ਨੂੰ, ਤੁਹਾਨੂੰ ਬਹੁਤ ਸਾਰੇ ਆਪਣੇ ਪੰਜਾਬੀ ਵੀ ਜਾਂ ਹੋਰ ਇੰਡੀਆ ਦੇ ਕਾਰਨਰਸ ਤੋਂ ਫੈਮਲੀਜ਼ ਉੱਥੇ ਮਿਲਣਗੀਆਂ ਜਿਹੜੀਆਂ study visa ਤੇ ਗਈਆਂ ਨੇ। ਉਹਨਾਂ ਦਾ ਫੀਡਬੈਕ ਸੁਣੋ, ਉਸ ਤੋਂ ਬਾਅਦ ਆਪਣਾ ਫੈਸਲਾ ਬਣਾਓ। ਐਸੇ ਤਰ੍ਹਾਂ ਹੀ ਦੂਸਰੀ ਕੰਟਰੀ ਹੈ ਜਿੱਥੇ ਤੁਸੀਂ ਲਿਜਾ ਸਕਦੇ ਹੋ, ਉਹ ਹੈਗੀ ਹੈ ਡੈਨਮਾਰਕ। ਸੋ ਡੈਨਮਾਰਕ ਦੇ ਵਿੱਚ ਵੀ ਤੁਸੀਂ ਪਰਿਵਾਰ ਦੇ ਨਾਲ ਜਾ ਸਕਦੇ ਹੋ। ਦੋਨਾਂ ਕੰਟਰੀਆਂ ਚੋਂ ਮੈਂ ਤੁਹਾਡਾ ਇੱਕ ਵਹਿਮ ਬਸ ਕੱਢਣਾ ਚਾਹੂੰਗਾ ਕਿ ਇਹ ਦੋਨੋਂ ਕੰਟਰੀਆਂ ਇੰਗਲਿਸ਼ ਸਪੀਕਿੰਗ ਨੇ। ਚਾਰ ਕੰਟਰੀਜ਼ ਨੇ ਯੂਰਪ ਦੇ ਵਿੱਚ ਸਿਰਫ, ਇੱਕ ਡੈਨਮਾਰਕ, ਫਿਨਲੈਂਡ, ਨਾਰਵੇ ਤੇ ਸਵੀਡਨ। ਇਹ ਚਾਰ ਕੰਟਰੀਆਂ ਨੂੰ ਨੋਰਡਿਕ ਕੰਟਰੀਜ਼ ਕਿਹਾ ਜਾਂਦਾ ਹੈ ਤੇ ਇਹਨਾਂ ਚਾਰਾਂ ਕੰਟਰੀਆਂ 'ਚ ਸੱਤਰ ਪਰਸੈਂਟ ਇੰਗਲਿਸ਼ ਬੋਲੀ ਸਮਝੀ ਜਾਂਦੀ ਹੈ। ਸੋ ਚੈਲੰਜ ਜਿਹੜਾ ਹੈ ਨਾ ਆਪਾਂ ਨੂੰ ਕਹਿ ਲਈਏ jobs ਨੂੰ ਲੈ ਕੇ, ਸੈਟਲਮੈਂਟਸ ਨੂੰ ਲੈ ਕੇ, ਉਹ ਉਨਾ ਵੱਡਾ ਨਹੀਂ ਰਹਿੰਦਾ। ਫੈਮਿਲੀ ਨਾਲ ਵੀ ਕੰਫਰਟੇਬਲ ਰਹਿੰਦੇ ਹੋ, ਬੈਨੀਫਿਟ ਬਹੁਤ ਸਾਰੇ ਮਿਲਦੇ ਨੇ, ਗਵਰਨਮੈਂਟ ਬੈਨੀਫਿਟ ਵੀ ਮਿਲਦੇ ਨੇ। ਫਿਨਲੈਂਡ ਦੇ ਵਿੱਚ ਤਾਂ ਅਗਰ ਤੁਹਾਡੇ ਸਪਾਊਸ ਨੂੰ ਜੌਬ ਨਾ ਮਿਲੇ ਤੇ ਉਹਨੂੰ ਸੱਤ ਅੱਠ ਸੌ ਯੂਰੋ ਘਰ ਬੈਠੇ ਨੂੰ ਮਿਲਦਾ। ਫਿਰ ਉਹ ਜੇ ਲੋਕਲ ਭਾਸ਼ਾ ਸਿੱਖਣ ਲੱਗ ਜੇ, ਉਹਦਾ ਵੀ ਸੱਤ ਅੱਠ ਸੌ ਯੂਰੋ ਉਹਨੂੰ ਮਿਲਦਾ, ਤੇ ਚੌਦਾਂ ਪੰਦਰਾਂ ਸੌ ਯੂਰੋ ਤੇ ਉਹ ਤੁਹਾਨੂੰ ਘਰੇ ਬੈਠਿਆਂ ਹੀ ਦੇ ਦਿੰਦੇ ਆ। ਸੋ ਇਦਾਂ ਦੇ ਬੜੇ ਬੈਨੀਫਿਟ ਹੈ ਜਿਹੜੀਆਂ ਕੰਟਰੀਜ਼ ਲੈ ਕੇ ਬੈਠੀਆਂ। ਸੋ ਅੰਡਰ ਐਸਟੀਮੇਟ ਕਰਨ ਤੋਂ ਪਹਿਲਾਂ ਤਾਂ ਹੀ ਮੈਂ ਕਹਿ ਰਿਹਾ ਕਿ ਏਜੰਟ ਦੀ ਨਾ ਸੁਣੋ। ਮੈਂ ਤੇ ਦੁਕਾਨਦਾਰ ਬੰਦਾ ਬਈ, ਮੇਰੇ ਅੰਦਰ ਤੇ ਜਿੰਨੀਆਂ ਟੌਫੀਆਂ ਪਈਆਂ, ਮੈਂ ਤੇ ਕਹਿਣਾ ਸਾਰੀਆਂ ਹੀ ਸਵਾਦ ਹੈ, ਠੀਕ ਹੈ ਨੀ? ਮੈਂ ਚਾਹੂੰਗਾ ਕਿ ਤੁਸੀਂ ਉਹਨਾਂ ਬੱਚਿਆਂ ਦੇ ਵੀਡੀਓਜ਼ ਦੇਖੋ ਜਿਨ੍ਹਾਂ ਨੇ ਇਹ ਟੌਫੀਆਂ ਖਾਧੀਆਂ ਤੇ ਉਹਨਾਂ ਦੇ ਸਵਾਦ ਕੀ ਹੈ, ਤੇ ਉਹਦੇ ਅਕੋਰਡਿੰਗ ਫਿਰ ਤੁਸੀਂ ਡਿਸਾਈਡ ਕਰੋ ਵੀ ਤੁਹਾਨੂੰ ਇਹ ਫੈਸਲਾ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਬ੍ਰੌਡਵੇ ਨਾਲ ਅਪਲਾਈ ਕਰਦੇ ਹੋ, ਇੱਕ ਵੱਡਾ ਫਾਇਦਾ ਐਡ ਕਰ ਦਾਂਗੇ, ਪੈਸੇ ਉਦਣ ਲਵਾਂਗੇ ਜਿੱਦਣ visa ਹੱਥ 'ਚ ਦੇਵਾਂਗੇ। ਸੋ ਅੱਜ ਦੇ ਲਈ ਇੰਨਾ।
ਚਲੋ, ਬਹੁਤ ਹੀ ਮਹੱਤਵਪੂਰਨ ਤੁਸੀਂ ਜਾਣਕਾਰੀ ਸਾਂਝੀ ਕੀਤੀ। ਅ, ਬਹੁਤ ਥੋੜੇ ਸ਼ਬਦਾਂ 'ਚ ਪੂਰੀ ਕਹਾਣੀ ਹੈ ਜਿਹੜੀ ਤੁਸੀਂ ਕਹਿਤੀ। ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ। ਸੋ ਤੁਰੰਤ ਤੁਸੀਂ ਕੋਈ ਹੋਰ ਕਲੈਰਿਟੀ ਚਾਹੀਦੀ ਹੈ ਜਾਂ ਅਪਲਾਈ ਕਰਨਾ ਹੈ ਤੇ ਤੁਸੀਂ ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ ਤੇ ਸੰਪਰਕ ਕਰੋ। ਬਹੁਤ ਧੰਨਵਾਦ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।